ਚੈੱਕ ਕਰੋ, ਆਵਾਜ਼ ਆ ਰਹੀ ਹੈ ਪ੍ਰੋਪਰ? ਨੋਟੀਫਿਕੇਸ਼ਨ ਆਉਂਦੀ?
ਬੋਲਿਆ।
ਆਵਾਜ਼ ਆ ਰਹੀ ਹੈ ਪ੍ਰੋਪਰ? ਹਾਂਜੀ। ਹੈਲੋ। ਹਾਂਜੀ ਰਾਜੇ, ਆਵਾਜ਼ ਆ ਰਹੀ ਹੈ? ਚੈੱਕ ਕਰੋ। ਹਾਂਜੀ ਹਾਂਜੀ Global Academy ਦੇ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਪੋਲਿਟੀ ਦੀ ਆਪਾਂ ਫੋਰਥ ਕਲਾਸ ਲੈ ਕੇ ਆਏ ਹਾਂ। ਇਸ ਕਲਾਸ ਦੇ ਵਿੱਚ ਅਸੀਂ ਕਨਸਟੀਟਿਊਸ਼ਨ ਆਫ ਇੰਡੀਆ ਦੇ ਜਿਹੜੇ ਸੋਰਸਿਸ ਆ, ਉਹਨਾਂ ਬਾਰੇ ਗੱਲ ਕਰਨੀ ਹੈ। ਇਸ ਤੋਂ ਪਹਿਲਾਂ ਆਪਾਂ ਜੋ ਹੁਣ ਤੱਕ ਪੜ੍ਹਿਆ ਸੀਗਾ, ਉਹਦੇ ਵਿੱਚ ਕਨਸਟੀਟਿਊਸ਼ਨ ਦੀ ਹਿਸਟਰੀ ਬਾਰੇ ਗੱਲ ਕੀਤੀ ਸੀਗੀ। ਅੱਜ ਆਪਣੇ ਕੋਲੇ ਸੰਵਿਧਾਨ ਦੇ ਸਰੋਤਾਂ ਦੀ ਗੱਲ ਹੈ, ਠੀਕ ਹੈ ਜੀ। ਫੋਰਥ ਲੈਕਚਰ ਹੈ, ਧਿਆਨ ਨਾਲ ਸੁਣਿਓ ਜੀ। ਭਾਰਤ ਦਾ ਜਿਹੜਾ ਸੰਵਿਧਾਨ ਸੀਗਾ, ਉਹ ਅਸੀਂ ਕਿਹੜੇ ਕਿਹੜੇ ਦੇਸ਼ਾਂ ਤੋਂ ਜਿਹੜਾ ਬੋਰੋ ਕੀਤਾ ਸੀਗਾ, ਠੀਕ ਹੈ। ਜੇ ਅਸੀਂ ਗੱਲ ਕਰੀਏ, ਓਰੀਜਨਲੀ ਇੰਡੀਆ ਦੇ ਜਿਹੜਾ ਕਨਸਟੀਟਿਊਸ਼ਨ ਸੀਗਾ, ਜਦੋਂ ਬਣਾਇਆ ਗਿਆ ਸੀਗਾ, ਉਹ ਇੰਡੀਆ ਨੇ ਬਹੁਤ ਸਾਰੇ ਦੇਸ਼ਾਂ ਤੋਂ ਜਿਹੜੀਆਂ ਚੰਗੀਆਂ ਫੀਚਰਸ ਸੀਗੀਆਂ, ਉਹ ਆਪਣੇ ਸੰਵਿਧਾਨ ਦੇ ਵਿੱਚ ਐਡ ਕੀਤੀਆਂ। ਇੰਡੀਆ ਦਾ ਜਿਹੜਾ ਕਨਸਟੀਟਿਊਸ਼ਨ ਹੈ, ਲਗਭਗ ਸੈਵਨਟੀ ਫਾਈਵ ਪਰਸੈਂਟ ਜਿਹੜਾ ਦੂਸਰੇ ਦੇਸ਼ਾਂ ਤੋਂ ਬੋਰੋ ਕੀਤਾ ਹੋਇਆ, ਠੀਕ ਹੈ ਜੀ। ਜ਼ਿਆਦਾਤਰ ਇੰਡੀਆ ਦੇ ਕਨਸਟੀਟਿਊਸ਼ਨ ਦੀਆਂ ਜਿਹੜੀਆਂ ਚੀਜ਼ਾਂ, ਉਹ ਉੱਨੀ ਸੌ ਪੈਂਤੀ ਵਾਲੇ ਐਕਟ ਦੀਆਂ ਜਿਹੜੀਆਂ ਐਜ਼ it is ਉਵੇਂ ਹੀ ਰੱਖੀਆਂ ਗਈਆਂ ਸੀਗੀਆਂ। ਅੱਜ ਅਸੀਂ ਅੱਗੇ ਗੱਲ ਕਰਦੇ ਹਾਂ ਕਿ ਇੰਡੀਆ ਦਾ ਜਿਹੜਾ ਸੰਵਿਧਾਨ ਸੀਗਾ, ਉਹ ਕਿਹੜੇ ਕਿਹੜੇ ਦੇਸ਼ਾਂ ਤੋਂ ਬੋਰੋ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਕਿ ਇੰਗਲੈਂਡ ਤੋਂ, ਕਿਉਂਕਿ ਇੰਗਲੈਂਡ ਸੀਗਾ ਜਿਹੜਾ ਇੰਡੀਆ ਦੇ ਉੱਪਰ ਰਾਜ ਕਰਕੇ ਗਿਆ ਸੀਗਾ, ਠੀਕ ਹੈ। ਈਸਟ ਇੰਡੀਆ ਕੰਪਨੀ ਨੇ ਭਾਰਤ 'ਤੇ ਬਹੁਤ ਲੰਬਾ ਟਾਈਮ ਰਾਜ ਕੀਤਾ। ਇਸ ਕਰਕੇ ਇੰਡੀਆ ਦਾ ਜਿਹੜਾ ਬਹੁਤਾ ਜ਼ਿਆਦਾ ਸੰਵਿਧਾਨ ਹੈ, ਉਹ ਇੰਗਲੈਂਡ ਦੇ ਸੰਵਿਧਾਨ ਦੇ ਵਾਂਗੂ ਹੀ ਬਣਿਆ ਹੋਇਆ ਹੈ, ਠੀਕ ਹੈ ਜੀ। ਤਾਂ ਇੰਗਲੈਂਡ ਤੋਂ ਅਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਦੇ ਕਨਸਟੀਟਿਊਸ਼ਨ ਦੇ ਵਿੱਚ ਸ਼ਾਮਲ ਕੀਤੀਆਂ, ਉਹਨਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਇੰਡੀਆ ਦਾ ਜਿਹੜਾ ਸੰਵਿਧਾਨ ਹੈ, ਉਹਦੇ ਵਿੱਚ ਰਾਸ਼ਟਰਪਤੀ ਦਾ ਜਿਹੜਾ ਅਹੁਦਾ ਹੈ, ਠੀਕ ਹੈ, ਰਾਸ਼ਟਰਪਤੀ ਦੀ ਜਿਹੜੀ ਪੋਸਟ ਆ, ਉਹ ਅਸੀਂ ਇੰਗਲੈਂਡ ਤੋਂ ਦੇਖ ਕੇ ਜਿਹੜੇ ਆਪਣੇ ਦੇਸ਼ ਦੇ ਵਿੱਚ ਬਣਾਈ ਗਈ ਹੈ। ਪਰ ਇੱਕ ਚੀਜ਼ ਜੇ ਦੇਖੀਏ, ਇੰਗਲੈਂਡ ਦੇ ਵਿੱਚ ਪ੍ਰੈਜ਼ੀਡੈਂਟ ਦੀ ਪੋਸਟ ਨਹੀਂ, ਉੱਥੇ ਕੁਈਨ ਹੁੰਦੀ ਹੈ, ਠੀਕ ਹੈ, ਕੁਈਨ ਜਾਂ ਪ੍ਰਿੰਸ ਜਿਹੜਾ ਰਾਸ਼ਟਰਪਤੀ ਦੀ ਪੋਸਟ ਵਾਂਗੂ ਜਿਹੜਾ ਐਕਟ ਕਰਦਾ ਹੈ, ਠੀਕ ਹੈ। ਤਾਂ ਉਵੇਂ ਉਹਦੀ ਪੋਸਟ ਵਾਂਗੂ ਹੀ ਅਸੀਂ ਆਪਦੇ ਦੇਸ਼ ਦੇ ਵਿੱਚ ਪ੍ਰੈਜ਼ੀਡੈਂਟ ਦੀ ਪੋਸਟ ਸੀਗੀ ਜਿਹੜੀ ਉਹ ਲਿਆਂਦੀ। ਫਿਰ ਉਸ ਤੋਂ ਬਾਅਦ ਅੱਗੇ ਜਿਹੜਾ ਸਾਡਾ ਕੌਂਸਲ ਆਫ ਮਿਨਿਸਟਰ ਹੈ, ਠੀਕ ਹੈ, ਮੰਤਰੀਆਂ ਦਾ ਜਿਹੜਾ ਮੰਤਰੀ ਮੰਡਲ ਹੈ, ਠੀਕ ਹੈ, ਮੰਤਰੀ ਮੰਡਲ ਅਸੀਂ ਇੰਗਲੈਂਡ ਦੇ ਸੰਵਿਧਾਨ ਤੋਂ ਵੇਖ ਕੇ ਇੰਡੀਆ ਦੇ ਸੰਵਿਧਾਨ ਦੇ ਵਿੱਚ ਐਡ ਕੀਤਾ। ਫਿਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਅਹੁਦਾ, ਠੀਕ ਹੈ, ਸਾਡੇ ਦੇਸ਼ ਦੇ ਵਿੱਚ ਪਾਰਲੀਮੈਂਟਰੀ ਫੋਰਮ ਹੈ ਗਵਰਨਮੈਂਟ ਦੀ, ਉਹ ਵੀ ਅਸੀਂ ਕਿੱਥੋਂ ਸ਼ੁਰੂ ਕੀਤੀ ਹੈ? ਸੰਸਦੀ ਸਰਕਾਰ ਪਾਰਲੀਮੈਂਟਰੀ ਫੋਰਮ ਇੰਗਲੈਂਡ ਤੋਂ ਦੇਖ ਕੇ ਬਣਾਈ ਗਈ ਹੈ। ਜਿਹੜੀ ਸਰਕਾਰ ਹੈ ਇਹ ਦੋ ਤਰ੍ਹਾਂ ਦੀ ਹੋ ਸਕਦੀ ਹੈ, ਠੀਕ ਹੈ, ਗਵਰਨਮੈਂਟ ਦੋ ਤਰ੍ਹਾਂ ਦੀ ਹੋ ਸਕਦੀ ਹੈ, ਇੱਕ ਪ੍ਰੈਜ਼ੀਡੈਂਸ਼ੀਅਲ ਅਤੇ ਦੂਸਰੀ ਪਾਰਲੀਮੈਂਟਰੀ ਫੋਰਮ। ਜਿਹੜੀ ਪ੍ਰੈਜ਼ੀਡੈਂਸ਼ੀਅਲ ਫੋਰਮ ਹੁੰਦੀ ਹੈ ਉਹਦੇ ਵਿੱਚ ਕਿਸੇ ਦੇਸ਼ ਨੂੰ ਚਲਾਉਣ ਵਾਲਾ ਰਾਸ਼ਟਰਪਤੀ ਹੁੰਦਾ। ਜਿਹੜੀ ਪਾਰਲੀਮੈਂਟਰੀ ਫੋਰਮ ਹੁੰਦੀ ਹੈ ਇਹਦੇ ਵਿੱਚ ਕਿਸੇ ਦੇਸ਼ ਨੂੰ ਚਲਾਉਣ ਵਾਲਾ ਉੱਥੋਂ ਦਾ ਪ੍ਰਧਾਨ ਮੰਤਰੀ ਹੁੰਦਾ, ਯਾਨੀ ਕਿ ਪ੍ਰਧਾਨ ਮੰਤਰੀ ਦੁਆਰਾ ਹੀ ਦੇਸ਼ ਦੇ ਜਿਹੜੇ ਅਹਿਮ ਫੈਸਲੇ ਹੈ ਲਏ ਜਾਂਦੇ ਆ। ਤਾਂ ਇੰਡੀਆ ਦੀ ਜਿਹੜੀ ਗਵਰਨਮੈਂਟ ਹੈ ਉਹ ਪਾਰਲੀਮੈਂਟਰੀ ਫੋਰਮ ਹੈ ਗਵਰਨਮੈਂਟ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਾਈਕੈਮਰਲ, ਠੀਕ ਹੈ, ਦੋ ਸਦਨੀ, ਜਿਹੜਾ ਸਾਡੀ ਸੰਸਦ, ਸਾਡੀ ਪਾਰਲੀਮੈਂਟ ਹੈ ਜਿਹੜੀ ਇਹ ਬਾਈਕੈਮਰਲ ਹੈ। ਬਾਈ ਦੋ ਤਰ੍ਹਾਂ ਦੇ ਸ਼ਬਦ ਹੁੰਦੇ ਆ, ਇੱਕ ਬਾਈਕੈਮਰਲ ਤੇ ਦੂਸਰਾ ਹੁੰਦਾ ਯੂਨੀਕੈਮਰਲ, ਠੀਕ ਹੈ ਜੀ। ਬਾਈਕੈਮਰਲ ਤੇ ਯੂਨੀਕੈਮਰਲ ਦਾ ਮਤਲਬ ਕੀ ਹੁੰਦਾ ਹੈ? ਬਾਈਕੈਮਰਲ ਜਿਹੜਾ ਸ਼ਬਦ ਹੈ ਇਹਦਾ ਮਤਲਬ ਹੁੰਦਾ ਕਿ ਦੋ ਹਾਊਸਿਸ ਦਾ ਹੋਣਾ, ਠੀਕ ਹੈ, ਦੋ ਸਦਨਾਂ ਦਾ ਹੋਣਾ। ਸਾਡੇ ਦੇਸ਼ ਦੇ ਵਿੱਚ ਜਿਵੇਂ ਆਪਾਂ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ, ਸੈਂਟਰ ਦੇ ਵਿੱਚ ਸਾਡੇ ਕੋਲ ਦੋ ਹਾਊਸ ਹੈ, ਇੱਕ ਰਾਜ ਸਭਾ ਤੇ ਦੂਜਾ ਲੋਕ ਸਭਾ, ਠੀਕ ਹੈ। ਰਾਜ ਸਭਾ ਜਿਹਨੂੰ ਅਸੀਂ ਉੱਪਰ ਉੱਪਰਲਾ ਸਦਨ ਕਹਿੰਦੇ ਹਾਂ, ਅਪਰ ਹਾਊਸ ਕਹਿ ਦਿੰਦੇ ਹਾਂ, ਤੇ ਲੋਕ ਸਭਾ ਜਿਹੜਾ ਹੇਠਲਾ ਸਦਨ, ਲੋਅਰ ਹਾਊਸ ਜਿਹੜਾ। ਇਸੇ ਕਰਕੇ ਇੰਡੀਆ ਜਿਹੜਾ ਕੀ ਹੈ, ਬਾਈਕੈਮਰਲ ਹੈ, ਠੀਕ ਹੈ। ਇਵੇਂ ਜੇ ਆਪਾਂ ਗੱਲ ਕਰੀਏ ਭਾਰਤ ਦੇ ਵਿੱਚ ਜਿਹੜੀਆਂ ਸਾਡੀਆਂ ਸਟੇਟਾਂ ਹੈ, ਹੈ ਨਾ, ਰਾਜ ਹੈ, ਰਾਜਾਂ ਦੇ ਵਿੱਚ ਵੀ ਅੱਗੇ ਸਾਡੇ ਕੋਲੇ ਦੋ ਤਰ੍ਹਾਂ ਦੇ ਹਾਊਸ ਹੋ ਸਕਦੇ ਹੈ। ਜੇ ਰਾਜਾਂ ਦੇ ਵਿੱਚ ਦੋ ਤਰ੍ਹਾਂ ਦੇ ਹਾਊਸ ਹੁੰਦੇ ਆ ਤਾਂ ਉਹਨੂੰ ਵੀ ਅਸੀਂ ਬਾਈਕੈਮਰਲ ਕਵਾਂਗੇ। ਕੋਈ ਰਾਜ ਬਾਈਕੈਮਰਲ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਠੀਕ ਹੈ। ਇੰਡੀਆ ਦੇ ਵਿੱਚ ਕੁਛ ਰਾਜ ਇਹੋ ਜਿਹੇ ਆ ਜਿਹੜੇ ਬਾਈਕੈਮਰਲ ਹੈਗੇ ਆ, ਠੀਕ ਹੈ। ਛੇ ਸਟੇਟ ਹੀ ਇੰਡੀਆ ਦੀਆਂ ਬਾਈਕੈਮਰਲ ਹੈ, ਬਾਕੀ ਦੀਆਂ ਸਾਰੀਆਂ ਸਟੇਟ ਹੈ ਜਿਹੜੀਆਂ ਉਹ ਯੂਨੀਕੈਮਰਲ ਹੈ। ਤੁਸੀਂ ਮੈਨੂੰ ਦੱਸੋਗੇ ਕਿ ਪੰਜਾਬ ਬਾਈਕੈਮਰਲ ਹੈ ਕਿ ਯੂਨੀਕੈਮਰਲ ਹੈ? ਪੰਜਾਬ ਯੂਨੀਕੈਮਰਲ ਹੈ, ਠੀਕ ਹੈ। ਪੰਜਾਬ ਬਾਈਕੈਮਰਲ ਸੀਗਾ ਪਹਿਲਾਂ? ਹਾਂਜੀ, ਪੰਜਾਬ ਪਹਿਲਾਂ ਬਾਈਕੈਮਰਲ ਸੀਗਾ, ਠੀਕ ਹੈ। ਪੰਜਾਬ ਦੇ ਵਿੱਚ ਦੋਨੇ ਸਦਨ ਸੀਗੇ, ਜਿਹੜੇ ਇੱਕ ਸਟੇਟ ਦੇ ਵਿੱਚ ਦੋ ਸਦਨ ਕਿਹੜੇ ਕਿਹੜੇ ਹੋ ਸਕਦੇ ਹੈ? ਇੱਕ ਤਾਂ ਵਿਧਾਨ ਸਭਾ ਤੇ ਦੂਸਰਾ ਵਿਧਾਨ ਪ੍ਰੀਸ਼ਦ, ਠੀਕ ਹੈ। ਵਿਧਾਨ ਸਭਾ ਨੂੰ ਅਸੀਂ ਲੈਜਿਸਲੇਟਿਵ ਅਸੈਂਬਲੀ ਦੇ ਨਾਮ ਨਾਲ ਜਾਣਦੇ ਹਾਂ ਤੇ ਵਿਧਾਨ ਪ੍ਰੀਸ਼ਦ ਹੈ ਜਿਹੜਾ, ਇਹਨੂੰ ਅਸੀਂ ਲੈਜਿਸਲੇਟਿਵ ਕੌਂਸਲ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ। ਪੰਜਾਬ ਜਿਹੜਾ ਬਾਈਕੈਮਰਲ ਸੀਗਾ ਉੱਨੀ ਸੌ ਉਣਹੱਤਰ ਤੱਕ, ਠੀਕ ਹੈ। ਉੱਨੀ ਸੌ ਉਣਹੱਤਰ ਦੇ ਵਿੱਚ ਐਕਟ ਲਿਆਂਦਾ ਗਿਆ। ਉਸ ਐਕਟ ਦੇ ਨਾਲ ਪੰਜਾਬ ਦੀ ਜਿਹੜੀ ਲੈਜਿਸਲੇਟਿਵ ਕੌਂਸਲ ਸੀਗੀ, ਵਿਧਾਨ ਪ੍ਰੀਸ਼ਦ ਸੀਗੀ, ਉਹ ਅਬੋਲਿਸ਼ ਕਰ ਦਿੱਤੀ ਗਈ, ਖਤਮ ਕਰ ਦਿੱਤੀ ਗਈ, ਠੀਕ ਹੈ, ਕਿਉਂਕਿ ਉਦੋਂ ਪੰਜਾਬ ਸੀਗਾ ਜਿਹੜਾ ਟਰਾਈਫੈਕਚਰ ਹੋ ਗਿਆ ਸੀਗਾ, ਪੰਜਾਬ ਵੰਡਿਆ ਗਿਆ ਸੀਗਾ, ਠੀਕ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਲੈਜਿਸਲੇਟਿਵ ਕੌਂਸਲ ਦੀਆਂ ਜਿਹੜੀਆਂ ਕੰਡੀਸ਼ਨ ਸੀਗੀਆਂ, ਉਹ ਅਪਲਾਈ ਨਹੀਂ ਹੋ ਸਕਦੀਆਂ ਸੀਗੀਆਂ। ਇਸੇ ਕਰਕੇ ਪੰਜਾਬ ਦੀ ਲੈਜਿਸਲੇਟਿਵ ਕੌਂਸਲ ਸੀ ਜਿਹੜੀ ਖਤਮ ਹੋ ਗਈ ਸੀ ਤੇ ਅੱਜ ਪੰਜਾਬ ਯੂਨੀਕੈਮਰਲ ਹੈ, ਠੀਕ ਹੈ ਜੀ। ਤਾਂ ਸਟੇਟਾਂ ਦੇ ਵਿੱਚ ਵੀ ਇਹ ਦੋਨੇ ਸ਼ਬਦ ਅਸੀਂ ਅੱਗੇ ਦੇਖਾਂਗੇ ਵਰਤੇ ਜਾਂਦੇ ਆ, ਬਾਈਕੈਮਰਲ ਤੇ ਯੂਨੀਕੈਮਰਲ। ਉਸ ਤੋਂ ਬਾਅਦ ਇੰਪੋਰਟੈਂਟ ਚੀਜ਼ ਜਿਹੜੀ ਲੋਕ ਸਭਾ ਦਾ ਜਿਹੜਾ ਸ਼ਕਤੀਸ਼ਾਲੀ ਹੋਣਾ, ਜਾਣੀ ਕਿ ਲੋਅਰ ਹਾਊਸ ਲੋਅਰ ਹਾਊਸ ਦਾ ਪਾਵਰਫੁਲ ਹੋਣਾ। ਲੋਕ ਸਭਾ ਸਾਡਾ ਪਾਵਰਫੁਲ ਜ਼ਿਆਦਾ ਹੁੰਦਾ ਹੈ, ਠੀਕ ਹੈ। ਇਹ ਚੀਜ਼ ਵੀ ਅਸੀਂ ਕਿੱਥੋਂ ਅਡਾਪਟ ਕੀਤੀ ਹੈ? ਇੰਗਲੈਂਡ ਤੋਂ। ਇੰਗਲੈਂਡ ਦੇ ਵਿੱਚ ਵੀ ਇਹੀ ਚੀਜ਼ ਚੱਲਦੀ ਹੈ ਕਿ ਉੱਥੋਂ ਦਾ ਜਿਹੜਾ ਲੋਅਰ ਹਾਊਸ ਹੈ, ਉਹ ਜ਼ਿਆਦਾ ਪਾਵਰਫੁਲ ਹੁੰਦਾ ਅਪਰ ਹਾਊਸ ਦੀ ਬਜਾਏ, ਕਿਉਂਕਿ ਲੋਅਰ ਹਾਊਸ ਦੇ ਵਿੱਚ ਸਾਡੀ ਸਰਕਾਰ ਬੈਠਦੀ ਹੈ, ਠੀਕ ਹੈ। ਮੋਦੀ ਗਵਰਨਮੈਂਟ ਕਿੱਥੋਂ ਚੱਲਦੀ ਹੈ? ਲੋਕ ਸਭਾ ਤੋਂ ਚੱਲਦੀ ਹੈ, ਠੀਕ ਹੈ। ਲੋਅਰ ਹਾਊਸ ਜ਼ਿਆਦਾ ਪਾਵਰਫੁਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਅਗਲਾ ਇੰਪੋਰਟੈਂਟ ਪੁਆਇੰਟ ਹੈ ਜਿਹੜਾ ਇਕਹਿਰੀ ਨਾਗਰਿਕਤਾ, ਸਿੰਗਲ ਸਿਟੀਜ਼ਨਸ਼ਿਪ। ਸਿੰਗਲ ਸਿਟੀਜ਼ਨਸ਼ਿਪ ਦਾ ਕੰਸੈਪਟ ਵੀ ਅਸੀਂ ਇੰਗਲੈਂਡ ਤੋਂ ਹੀ ਬੋਰੋ ਕੀਤਾ ਹੈ, ਕਿਉਂਕਿ ਦੇਖੋ, ਇੰਡੀਆ ਦੇ ਵਿੱਚ ਦੋ ਤਰ੍ਹਾਂ ਦੀ ਦੋਹਰੀ ਨਾਗਰਿਕਤਾ ਨਹੀਂ ਹੋ ਸਕਦੀ। ਕੋਈ ਪਰਸਨ ਇੰਡੀਆ ਦਾ ਹੀ ਨਾਗਰਿਕ ਹੋ ਸਕਦਾ, ਉਹ ਨਾਲ ਕਿਸੇ ਹੋਰ ਦੂਸਰੀ ਕੰਟਰੀ ਦਾ ਨਾਗਰਿਕ ਨਹੀਂ ਹੋ ਸਕਦਾ ਗਾ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਅਗਲੀ ਇੰਪੋਰਟੈਂਟ ਚੀਜ਼ ਹੈ ਲੋਕ ਸਭਾ ਦਾ ਸਪੀਕਰ। ਲੋਕ ਸਭਾ ਦਾ ਸਪੀਕਰ ਜਿਹੜਾ, ਇਹ ਜਿਹੜੀ ਪੋਸਟ ਹੈ, ਇਹ ਵੀ ਅਸੀਂ ਕਿੱਥੋਂ ਦੇਖ ਕੇ ਆਪਦੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੀ ਹੈ? ਇੰਗਲੈਂਡ ਤੋਂ ਦੇਖ ਕੇ ਇਹ ਸ਼ਾਮਲ ਕੀਤੀ। ਉਸ ਤੋਂ ਬਾਅਦ ਅੱਗੇ ਆ ਜਾਓ ਜੀ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਅਮਰੀ ਅਮਰੀਕਾ ਦੀ, ਠੀਕ ਹੈ ਜੀ। ਯੂ ਐਸ ਏ ਤੋਂ ਅਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਦੇ ਸੰਵਿਧਾਨ ਦੇ ਵਿੱਚ ਬੋਰੋ ਕੀਤੀਆਂ? ਅਸੀਂ ਯੂ ਐਸ ਏ ਤੋਂ ਸਭ ਤੋਂ ਪਹਿਲਾਂ ਇੰਪੋਰਟੈਂਟ ਪੁਆਇੰਟ ਹੈ ਜਿਹੜਾ ਸਾਡਾ ਜਿਹੜਾ ਰਿਟਨ ਕਨਸਟੀਟਿਊਸ਼ਨ, ਲਿਖਤੀ ਸੰਵਿਧਾਨ। ਲਿਖਤੀ ਸੰਵਿਧਾਨ ਅਸੀਂ ਯੂ ਐਸ ਏ ਨੂੰ ਦੇਖ ਕੇ ਜਿਹੜਾ ਆਪਣੇ ਸੰਵਿਧਾਨ ਦੇ ਵਿੱਚ ਐਡ ਕੀਤਾ ਇਹ ਪੁਆਇੰਟ। ਜੇ ਅਸੀਂ ਦੇਖੀਏ, ਬਹੁਤ ਸਾਰੇ ਦੇਸ਼ ਆ, ਉਹਨਾਂ ਦਾ ਸੰਵਿਧਾਨ ਹੈ ਜਿਹੜਾ ਔਰਲ ਹੈ, ਲਿਖਿਆ ਨਹੀਂ ਗਿਆ ਗਾ, ਠੀਕ ਹੈ। ਉਸ ਤੋਂ ਅੱਗੇ ਉਪ ਰਾਸ਼ਟਰਪਤੀ ਦਾ ਜਿਹੜਾ ਰਾਜ ਸਭਾ ਦਾ ਚੇਅਰਮੈਨ ਹੋਣਾ, ਠੀਕ ਹੈ, ਐਕਸ ਅਫੀਸ਼ੀਓ ਚੇਅਰਮੈਨ ਹੋਣਾ, ਮਤਲਬ ਕਿ ਜਦੋਂ ਵਾਈਸ ਪ੍ਰੈਜ਼ੀਡੈਂਟ ਅਪੁਆਇੰਟ ਕੀਤਾ ਜਾਂਦਾ ਹੈ, ਉਹਦੇ ਕੋਲੇ ਨਾਲ ਇੱਕ ਐਡੀਸ਼ਨਲ ਚਾਰਜ ਕਾਹਦਾ ਹੋ ਜਾਂਦਾ ਹੈ? ਰਾਜ ਸਭਾ ਦੇ ਚੇਅਰਮੈਨ ਦਾ, ਠੀਕ ਹੈ। ਉਹਨੂੰ ਦੱਸਣਾ ਨਹੀਂ ਪੈਂਦਾ ਕਿ ਭਾਈ ਤੂੰ ਰਾਜ ਸਭਾ ਦਾ ਚੇਅਰਮੈਨ ਵੀ ਹੈ, ਤਾਂ ਉਹ ਐਕਸ ਅਫੀਸ਼ੀਓ ਚੇਅਰਮੈਨ ਰਹਿੰਦਾ ਹਮੇਸ਼ਾ, ਠੀਕ ਹੈ। ਜਦੋਂ ਉਹਦੇ ਕੋਲ ਵਾਈਸ ਪ੍ਰੈਜ਼ੀਡੈਂਟ ਬਣ ਗਿਆ, ਤਾਂ ਉਹ ਨਾਲ ਦੀ ਨਾਲ ਰਾਜ ਸਭਾ ਦੇ ਚੇਅਰਮੈਨ ਦੇ ਤੌਰ ਤੇ ਜ਼ਿੰਮੇਵਾਰੀਆਂ ਵੀ ਨਿਭਾਊਗਾ। ਫਿਰ ਉਸ ਤੋਂ ਬਾਅਦ ਅੱਗੇ ਇੰਪੋਰਟੈਂਟ ਪੁਆਇੰਟ, ਫੰਡਾਮੈਂਟਲ ਰਾਈਟਸ, ਮੌਲਿਕ ਅਧਿਕਾਰ। ਅਸੀਂ ਯੂ ਐਸ ਏ ਤੋਂ ਮੌਲਿਕ ਅਧਿਕਾਰ ਹੈ ਜਿਹੜੇ ਸਾਡੇ, ਠੀਕ ਹੈ, ਇਹ ਅਸੀਂ ਯੂ ਐਸ ਏ ਤੋਂ ਦੇਖ ਕੇ ਆਪਣੇ ਦੇਸ਼ 'ਚ ਸ਼ਾਮਿਲ ਕੀਤੇ। Next, Supreme Court. Supreme Court ਦਾ ਕੰਸੈਪਟ ਵੀ ਅਸੀਂ ਯੂ ਐਸ ਏ ਤੋਂ ਦੇਖ ਕੇ ਆਪਣੇ ਸੰਵਿਧਾਨ ਦੇ ਵਿੱਚ ਬੋਰੋ ਕੀਤਾ। ਉਸ ਤੋਂ ਬਾਅਦ ਅੱਗੇ ਰਾਸ਼ਟਰਪਤੀ ਦਾ ਜਿਹੜਾ ਕਾਰਜਕਾਲ, ਠੀਕ, ਸੌਰੀ, ਰਾਸ਼ਟਰਪਤੀ ਦਾ ਕਾਰਜਪਾਲਿਕਾ ਦਾ ਮੁਖੀ ਹੋਣਾ, ਠੀਕ ਹੈ। ਕਾਰਜਪਾਲਿਕਾ ਜਾਣੀ ਕਿ ਜਿਹੜੀ ਸਾਡੀ ਐਗਜ਼ੀਕਿਊਟਿਵ ਬਾਡੀ ਹੈ, ਠੀਕ ਹੈ, ਜਿਹਦੇ ਵਿੱਚ ਸਾਡੀ ਦੇਸ਼ ਦੀ ਸਰਕਾਰ ਬੈਠਦੀ ਹੈ, ਠੀਕ ਹੈ, ਤਾਂ ਉਹਦਾ ਨੋਮੀਨਲ ਹੈੱਡ ਹੈ ਜਿਹੜਾ ਉਹ ਸਾਡੇ ਦੇਸ਼ ਦਾ ਰਾਸ਼ਟਰਪਤੀ ਹੁੰਦਾ ਹੈ, ਠੀਕ ਹੈ। ਰੀਅਲ ਹੈੱਡ ਪ੍ਰਧਾਨ ਮੰਤਰੀ ਹੁੰਦਾ, ਨੋਮੀਨਲ ਹੈੱਡ ਹੈ ਜਿਹੜਾ ਉਹ ਰਾਸ਼ਟਰਪਤੀ ਹੁੰਦਾ। ਉਸ ਤੋਂ ਬਾਅਦ ਨਾਲ ਇਹਦੇ ਕੋਲੇ ਇੱਕ ਪੋਜੀਸ਼ਨ ਇਹ ਵੀ ਦਿੱਤੀ ਗਈ ਕਿ ਇਹ ਸਾਡੇ ਦੇਸ਼ ਦੀਆਂ ਤਿੰਨੇ ਸੈਨਾਵਾਂ ਦਾ ਸੁਪਰੀਮ ਕਮਾਂਡਰ ਹੋਊਗਾ, ਠੀਕ ਹੈ। ਤਿੰਨੇ ਜਿਹੜੀਆਂ ਸੈਨਾਵਾਂ ਜਿਹੜੀਆਂ, ਜਿਹਦੇ ਵਿੱਚ ਅਸੀਂ ਜਲ ਸੈਨਾ, ਥਲ ਸੈਨਾ ਤੇ ਵਾਯੂ ਸੈਨਾ ਦੀ ਗੱਲ ਕਰਦੇ ਹਾਂ। ਬੜਾ ਇੰਪੋਰਟੈਂਟ ਕੁਐਸਚਨ ਹੈ, ਰਾਸ਼ਟਰਪਤੀ ਦੇ ਚੈਪਟਰ 'ਚ ਅਸੀਂ ਪੜ੍ਹਾਂਗੇ ਵੀ, ਠੀਕ ਹੈ। ਰਾਸ਼ਟਰਪਤੀ ਦੀ ਇੱਕ ਇਹ ਪਾਵਰ ਵੀ ਹੈ ਕਿ ਰਾਸ਼ਟਰਪਤੀ ਸਾਡੀਆਂ ਤਿੰਨੇ ਸੈਨਾਵਾਂ ਦਾ ਸੁਪਰੀਮ ਕਮਾਂਡਰ ਰਹਿੰਦਾ ਹੈ। ਫਿਰ ਉਸ ਤੋਂ ਬਾਅਦ ਜਿਹੜੀ ਨਿਆਂਪਾਲਿਕਾ ਦਾ ਸੁਤੰਤਰ ਹੋਣਾ, ਇਹ ਪੁਆਇੰਟ ਵੀ ਅਸੀਂ ਕਿੱਥੋਂ ਐਡ ਕੀਤਾ ਹੈ? ਅਮਰੀਕਾ ਤੋਂ ਦੇਖ ਕੇ। ਨਿਆਂਪਾਲਿਕਾ ਕਿਹਨੂੰ ਕਿਹਾ ਜਾਂਦਾ? ਜਿਹੜੀ ਸਾਡੀਆਂ ਕੋਰਟਸ ਹੈ, ਠੀਕ ਹੈ, ਸੁਪਰੀਮ ਕੋਰਟ ਹੋ ਗਈ, ਹਾਈ ਕੋਰਟ ਹੋ ਗਈ, ਠੀਕ ਹੈ, ਇਹ ਸੁਤੰਤਰ ਰਹਿੰਦੀਆਂ, ਇੰਡੀਪੈਂਡੈਂਟ ਰਹਿੰਦੀਆਂ, ਯਾਨੀ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਹੈ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ। ਉਸ ਤੋਂ ਅੱਗੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਜੱਜਾਂ ਨੂੰ ਰਿਮੂਵ ਕਰਨ ਦਾ ਜਿਹੜਾ ਪ੍ਰੋਸੈਸ ਹੈ, ਹਟਾਉਣ ਦਾ ਪ੍ਰੋਸੈਸ ਜਿਹੜਾ, ਇਹ ਚੀਜ਼ ਵੀ ਅਸੀਂ ਕਿੱਥੋਂ ਦੇਖ ਕੇ ਲਿਆਂਦੀ ਗਈ ਹੈ? ਯੂ ਐਸ ਏ ਤੋਂ ਦੇਖ ਕੇ ਲਿਆਂਦੀ ਗਈ ਹੈ। ਇਹ ਵੀ ਬੜਾ ਇੰਪੋਰਟੈਂਟ ਪ੍ਰੋਸੈਸ ਹੈ, ਅੱਗੇ ਅਸੀਂ ਪੜ੍ਹਾਂਗੇ ਜਾ ਕੇ। ਉਸ ਤੋਂ ਬਾਅਦ ਅੱਗੇ ਆਪਣੇ ਕੋਲੇ ਆ ਜਾਂਦਾ ਜੀ, ਅਸੀਂ ਰੂਸ ਤੋਂ, ਯੂ ਐਸ ਐਸ ਆਰ, ਠੀਕ ਹੈ, ਯੂ ਐਸ ਐਸ ਆਰ ਤੋਂ ਅਸੀਂ ਕਿਹੜੀਆਂ ਚੀਜ਼ਾਂ ਜਿਹੜੀਆਂ ਬੋਰੋ ਕੀਤੀਆਂ? ਯੂ ਰੂਸ ਤੋਂ ਅਸੀਂ ਦੋ ਚੀਜ਼ਾਂ ਹੀ ਬੋਰੋ ਕੀਤੀਆਂ, ਬੜੀਆਂ ਇੰਪੋਰਟੈਂਟ ਹੈ ਦੋਨੇ ਚੀਜ਼ਾਂ। ਪਹਿਲੀ ਚੀਜ਼ ਫੰਡਾਮੈਂਟਲ ਡਿਊਟੀਜ਼, ਠੀਕ ਹੈ, ਫੰਡਾਮੈਂਟਲ ਰਾਈਟ ਅਸੀਂ ਯੂ ਐਸ ਏ ਤੋਂ ਬੋਰੋ ਕੀਤੇ ਹੈ ਤੇ ਫੰਡਾਮੈਂਟਲ ਡਿਊਟੀਜ਼ ਹੈ ਜਿਹੜੀਆਂ ਇਹ ਰੂਸ ਤੋਂ ਲਈਆਂ ਗਈਆਂ, ਮੌਲਿਕ ਕਰਤੱਵ ਸਾਡੇ, ਠੀਕ ਹੈ। ਉਸ ਤੋਂ ਬਾਅਦ ਅਗਲੀ ਇੰਪੋਰਟੈਂਟ ਚੀਜ਼ ਹੈ ਜਿਹੜੀ ਪੰਜ ਸਾਲਾਂ ਯੋਜਨਾ, ਠੀਕ ਹੈ, ਫਾਈਵ ਈਅਰ ਪਲੈਨਿੰਗ। ਜਿਹੜੀ ਫਾਈਵ ਈਅਰ ਪਲੈਨਿੰਗ ਹੈ, ਇਹ ਵੀ ਅਸੀਂ ਲਿਸਟ, ਕੰਕਰੰਟ ਲਿਸਟ, ਜਿਹਨੂੰ ਅਸੀਂ ਪੰਜਾਬੀ 'ਚ ਸਮਵਰਤੀ ਸੂਚੀ ਕਹਿ ਦਿੰਦੇ ਹਾਂ। ਕੰਕਰੰਟ ਲਿਸਟ ਬਾਰੇ ਅਸੀਂ ਪੜ੍ਹ ਚੁੱਕੇ ਹਾਂ, ਜਿੱਥੇ ਅਸੀਂ ਸ਼ਡਿਊਲ ਪੜ੍ਹੇ ਸੀਗੇ, ਸ਼ਡਿਊਲ ਸੱਤਵਾਂ, ਸੈਵਨਥ ਸ਼ਡਿਊਲ ਸੀਗਾ ਜਿਹੜਾ ਸਾਡਾ, ਉੱਥੇ ਅਸੀਂ ਆਪਾਂ ਗੱਲ ਕੀਤੀ ਸੀਗੀ ਕਿ ਇੰਡੀਆ ਦੇ ਸੰਵਿਧਾਨ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਲਿਸਟ ਹੈ। ਇੱਕ ਤਾਂ ਯੂਨੀਅਨ ਲਿਸਟ, ਫਿਰ ਉਸ ਤੋਂ ਬਾਅਦ ਸਟੇਟ ਲਿਸਟ, ਤੇ ਤੀਜੇ ਨੰਬਰ 'ਤੇ ਸਾਡੇ ਕੋਲ ਕਿਹੜੀ ਸੀਗੀ? Concurrent list.
ਠੀਕ ਹੈ ਜੀ। ਇਹ ਤਿੰਨ ਲਿਸਟ ਜਿਹੜੀਆਂ ਅਸੀਂ ਸੱਤ ਨੰਬਰ ਸ਼ਡਿਊਲ ਦੇ ਵਿੱਚ ਪੜ੍ਹਦੇ ਹਾਂ। ਇਹ ਸਮਵਰਤੀ ਸੂਚੀ, ਜਿਹਨੂੰ ਅਸੀਂ ਪੰਜਾਬੀ 'ਚ ਸਮਵਰਤੀ ਸੂਚੀ ਵੀ ਕਹਿ ਦਿੰਦੇ ਹਾਂ, ਕਿੱਥੋਂ ਬੋਰੋ ਕੀਤੀ ਅਸੀਂ? ਆਸਟ੍ਰੇਲੀਆ ਤੋਂ। ਫਿਰ ਉਸ ਤੋਂ ਅਗਲੀ ਇੰਪੋਰਟੈਂਟ ਗੱਲ ਕਿ ਜਿਹੜੀ ਪ੍ਰੀਐਮਬਲ ਦੀ ਲੈਂਗੁਏਜ ਹੈ, ਪ੍ਰਸਤਾਵਨਾ ਦੀ ਭਾਸ਼ਾ, ਠੀਕ ਹੈ, ਜਿਹੜਾ ਪ੍ਰੀਐਮਬਲ ਵਰਡ ਹੈ, ਇਹ ਅਸੀਂ ਯੂ ਐਸ ਏ ਤੋਂ ਬੋਰੋ ਕੀਤਾ ਹੈ। ਪ੍ਰੀਐਮਬਲ ਵਰਡ ਯੂ ਐਸ ਏ ਤੋਂ ਲਿਆ ਗਿਆ ਹੈ, ਪਰ ਜਿਹੜੀ ਪ੍ਰੀਐਮਬਲ ਦੇ ਵਿੱਚ ਲੈਂਗੁਏਜ ਯੂਜ਼ ਕੀਤੀ ਗਈ ਹੈ, ਇਹ ਕਿੱਥੋਂ ਲਈ ਗਈ ਹੈ? ਆਸਟ੍ਰੇਲੀਆ ਤੋਂ। ਫਿਰ ਉਸ ਤੋਂ ਬਾਅਦ ਜੁਆਇੰਟ ਸਿਟਿੰਗ। ਜੁਆਇੰਟ ਸਿਟਿੰਗ ਹੈ ਜਿਹੜੀ, ਇਹ ਵੀ ਅਸੀਂ ਆਸਟ੍ਰੇਲੀਆ ਤੋਂ ਲਈ ਗਈ ਹੈ। ਜੁਆਇੰਟ ਸਿਟਿੰਗ ਦੀ ਅਸੀਂ ਗੱਲ ਕਰਾਂਗੇ। ਜੁਆਇੰਟ ਸਿਟਿੰਗ ਕੀ ਹੁੰਦੀ ਹੈ? ਥੋੜ੍ਹਾ ਜਿਹਾ ਮੈਂ ਦੱਸਦਾ ਕਿ ਜੁਆਇੰਟ ਸਿਟਿੰਗ ਜਿਹੜੀ, ਜਦੋਂ ਕੋਈ ਬਿੱਲ ਜਿਹੜਾ ਪਾਰਲੀਮੈਂਟ ਦੇ ਵਿੱਚ ਲਿਆਂਦਾ ਜਾਂਦਾ ਹੈ, ਤਾਂ ਜੇ ਉਹ ਬਿੱਲ ਸਿਰੇ ਨਾ ਚੜ੍ਹੇ, ਠੀਕ ਹੈ, ਜੁਆਇੰਟ ਸਿਟਿੰਗ ਪਹਿਲੀ ਗੱਲ ਦੋ ਬਿੱਲ ਦੇ ਲਈ ਹੀ ਬੁਲਾਈ ਜਾ ਸਕਦੀ ਹੈ, ਠੀਕ ਹੈ। ਇਹਨੂੰ ਆਪਾਂ ਡਿਟੇਲ 'ਚ ਅੱਗੇ ਜਾ ਕੇ ਪੜ੍ਹਾਂਗੇ। ਬਸ ਇੱਕ ਚੀਜ਼ ਸਮਝੋ ਕਿ ਜੁਆਇੰਟ ਸਿਟਿੰਗ ਜਦੋਂ ਕੋਈ ਬਿੱਲ ਸਿਰੇ ਨਾ ਚੜ੍ਹੇ, ਠੀਕ ਹੈ, ਪੈਂਡਿੰਗ ਪਿਆ ਰਵੇ, ਤਾਂ ਉਦੋਂ ਦੋਨਾਂ ਹਾਊਸ ਦੀ, ਰਾਜ ਸਭਾ ਤੇ ਲੋਕ ਸਭਾ ਦੀ ਇੱਕ ਸਾਂਝੀ ਮੀਟਿੰਗ ਕਰਾਈ ਜਾਂਦੀ ਹੈ, ਜਿਹਨੂੰ ਅਸੀਂ ਜੁਆਇੰਟ ਸਿਟਿੰਗ ਕਹਿੰਦੇ ਹਾਂ, ਠੀਕ ਹੈ ਜੀ। ਜੁਆਇੰਟ ਸਿਟਿੰਗ ਜਿਹੜਾ ਇਹ ਚੀਜ਼ ਵੀ ਅਸੀਂ ਆਸਟ੍ਰੇਲੀਆ ਤੋਂ ਬੋਰੋ ਕੀਤੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਵਪਾਰ ਤੇ ਵਣਜ ਸੰਬੰਧੀ ਗੱਲਾਂ, ਟ੍ਰੇਡ ਐਂਡ ਕਮਰਸ ਦੇ ਨਾਲ ਰਿਲੇਟਡ ਜਿਹੜੀਆਂ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਐਡ ਕੀਤੀਆਂ ਗਈਆਂ, ਇਹ ਵੀ ਅਸੀਂ ਆਸਟ੍ਰੇਲੀਆ ਦੇ ਸੰਵਿਧਾਨ ਤੋਂ ਬੋਰੋ ਕੀਤੀ ਹੈ। ਫਿਰ ਅੱਗੇ ਜਾਪਾਨ। ਜਾਪਾਨ ਤੋਂ ਅਸੀਂ ਜਿਹਦੇ ਜਿਹੜੇ ਲਾਅ 'ਤੇ ਸਾਡੀ ਸੁਪਰੀਮ ਕੋਰਟ ਕੰਮ ਕਰਦੀ ਹੈ, ਸੁਪਰੀਮ ਕੋਰਟ ਦਾ ਜਿਹੜਾ ਫੰਕਸ਼ਨ ਹੈ, ਠੀਕ ਹੈ, ਜਿਹੜੇ ਲਾਅ 'ਤੇ ਉਹ ਕੰਮ ਕਰਦਾ ਹੈ, ਇਹ ਚੀਜ਼ ਅਸੀਂ ਜਾਪਾਨ ਤੋਂ ਬੋਰੋ ਕੀਤੀ ਹੈ। ਫਿਰ ਉਸ ਤੋਂ ਬਾਅਦ ਨੈਕਸਟ ਆਪਣੇ ਕੋਲ ਆ ਜਾਂਦਾ ਜੀ ਜਰਮਨੀ। ਜਰਮਨੀ ਹੈ ਜਿਹੜਾ, ਜਰਮਨੀ ਤੋਂ ਅਸੀਂ ਕੀ ਚੀਜ਼ ਲਈ ਗਈ ਹੈ? ਐਮਰਜੈਂਸੀ ਦੇ ਸਮੇਂ ਜਿਹੜੇ ਸਾਡੇ ਮੌਲਿਕ ਅਧਿਕਾਰ ਹੈ, ਇਹਨਾਂ ਦਾ ਰੱਦ ਹੋ ਜਾਣਾ, ਠੀਕ ਹੈ। ਮੌਲਿਕ ਅਧਿਕਾਰ, ਸਾਡੇ ਫੰਡਾਮੈਂਟਲ ਰਾਈਟਸ, ਜਦੋਂ ਐਮਰਜੈਂਸੀ ਲੱਗਦੀ ਹੈ ਤਾਂ ਫੰਡਾਮੈਂਟਲ ਰਾਈਟਸ ਹੈ ਜਿਹੜੇ ਉਹ ਸਸਪੈਂਡ ਕਰ ਦਿੱਤੇ ਜਾਂਦੇ ਆ। ਇਹ ਚੀਜ਼ ਅਸੀਂ ਜਰਮਨੀ ਨੂੰ ਦੇਖ ਕੇ ਆਪਦੇ ਕਨਸਟੀਟਿਊਸ਼ਨ ਦੇ ਵਿੱਚ ਐਡ ਕੀਤੀ। ਫਿਰ ਉਸ ਤੋਂ ਬਾਅਦ ਸਾਡੇ ਕੋਲੇ ਸਾਊਥ ਅਫਰੀਕਾ ਦੀ ਗੱਲ ਆਉਂਦੀ ਹੈ, ਦੱਖਣੀ ਅਫਰੀਕਾ, ਠੀਕ ਹੈ। ਦੱਖਣੀ ਅਫਰੀਕਾ ਤੋਂ ਅਸੀਂ ਇੰਪੋਰਟੈਂਟ ਚੀਜ਼ ਜਿਹੜੀ ਲਈ ਆ, ਉਹ ਹੈਗਾ ਕਨਸਟੀਟਿਊਸ਼ਨਸ ਦੇ ਵਿੱਚ ਅਮੈਂਡਮੈਂਟ ਕਰਨਾ, ਠੀਕ ਹੈ। ਅਮੈਂਡਮੈਂਟ ਜਿਹੜੀ ਕਿਵੇਂ ਕੀਤੀ ਜਾਊਗੀ? ਅਮੈਂਡਮੈਂਟ ਆਰਟੀਕਲ ਨੰਬਰ ਤਿੰਨ ਸੌ ਅਠਾਹਠ ਦੇ ਅੰਡਰ ਕੀਤੀ ਜਾਂਦੀ ਹੈ। ਤਿੰਨ ਸੌ ਅਠਾਹਠ ਨੰਬਰ ਆਰਟੀਕਲ ਹੈ ਜਿਹੜਾ ਸਾਡੇ ਸੰਵਿਧਾਨ ਦੇ ਵਿੱਚ ਦੱਸਦਾ ਹੈ ਕਿ ਭਾਰਤ ਦੇ ਵਿੱਚ ਸੰਵਿਧਾਨ ਦੇ ਵਿੱਚ ਜੇ ਕੋਈ ਚੀਜ਼ ਬਦਲਣੀ ਹੈ, ਕੋਈ ਚੇਂਜ ਕਰਨੀ ਹੈ, ਤਾਂ ਉਹਦਾ ਪ੍ਰੋਸੈਸ ਕੀ ਹੋਊਗਾ। ਇਹ ਪ੍ਰੋਸੈਸ ਹੈ ਜਿਹੜਾ ਅਸੀਂ ਸਾਊਥ ਅਫਰੀਕਾ ਤੋਂ ਦੇਖ ਕੇ ਲਿਆ ਗਿਆ। ਫਿਰ ਉਸ ਤੋਂ ਬਾਅਦ ਜਿਹੜੇ ਸਾਡੇ ਰਾਜ ਸਭਾ ਦੇ ਮੈਂਬਰ ਹੈ, ਉਹਨਾਂ ਦੀ ਇਲੈਕਸ਼ਨ ਕਿਵੇਂ ਹੋਣਗੇ, ਉਹਨਾਂ ਦੀ ਚੋਣ ਹੈ ਜਿਹੜੀ ਕਿਵੇਂ ਕੀਤੀ ਜਾਊਗੀ, ਇਹ ਚੀਜ਼ ਵੀ ਅਸੀਂ ਸਾਊਥ ਅਫਰੀਕਾ ਤੋਂ ਦੇਖ ਕੇ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਐਡ ਕੀਤੀ। ਨੈਕਸਟ ਆਪਣੇ ਕੋਲੇ ਕੈਨੇਡਾ ਆ ਜਾਂਦਾ, ਠੀਕ ਹੈ ਜੀ। ਕੈਨੇਡਾ ਤੋਂ ਦੇਖ ਕੇ ਅਸੀਂ ਕਿਹੜੀ ਚੀਜ਼ ਆਪਦੇ ਸੰਵਿਧਾਨ ਦੇ ਵਿੱਚ ਐਡ ਕੀਤੀ ਹੈ? ਇਹਦੇ ਵਿੱਚ ਪਹਿਲੀ ਚੀਜ਼ ਹੈ ਫੈਡਰੇਸ਼ਨ, ਠੀਕ ਹੈ। ਫੈਡਰੇਸ਼ਨ ਜਿਹਦੇ ਵਿੱਚ ਜਿਹੜੀ ਕੇਂਦਰ ਸ਼ਕਤੀਸ਼ਾਲੀ ਹੁੰਦੀ ਹੈ। ਫੈਡਰੇਸ਼ਨ ਵਰਡ ਕੀ ਹੈ? ਮਤਲਬ ਕਿ ਸਟੇਟਾਂ ਨੂੰ ਵੀ ਅਧਿਕਾਰ ਦਿੱਤੇ ਜਾਂਦੇ ਹੈ, ਠੀਕ ਹੈ। ਸਟੇਟਾਂ ਜਿਹੜੀਆਂ ਉਹ ਵੀ ਬਰਾਬਰ ਨਾਲ ਚੱਲਦੀਆਂ, ਸਟੇਟਾਂ ਨੂੰ ਕੁਛ ਹੱਦ ਤੱਕ ਖੁੱਲ੍ਹ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਰਾਜ ਦੇ ਵਿੱਚ ਜਿਹੜੇ ਰੂਲ ਐਂਡ ਰੈਗੂਲੇਸ਼ਨ ਹੈ ਜਿਹੜੇ ਬਣਾ ਸਕਦੇ ਆ, ਪਰ ਉਹ ਇੱਕ ਸੈਂਟਰ ਦੇ ਵਿੱਚ ਬੰਨੇ ਹੋਣਗੇ, ਠੀਕ ਹੈ, ਕੇਂਦਰ ਦੇ ਨਾਲ ਬੱਝੇ ਹੋਣਗੇ, ਉਹਦੇ ਨਾਲ ਮਿਲ ਕੇ ਹੀ ਚੱਲਦੇ ਰਹਿਣਗੇ। ਤਾਂ ਇਹ ਚੀਜ਼ ਅਸੀਂ ਕਿੱਥੋਂ ਲਈ ਹੈ? ਕੈਨੇਡਾ ਦੇ ਸੰਵਿਧਾਨ ਤੋਂ ਲਈ ਹੈ। ਫਿਰ ਉਸ ਤੋਂ ਬਾਅਦ ਜਿਹੜੀਆਂ ਰੈਜ਼ੀਡਿਊਅਲ ਪਾਵਰਸ ਹੁੰਦੀਆਂ, ਰੈਜ਼ੀਡਿਊਅਲ ਪਾਵਰਸ ਮਤਲਬ ਕਿ ਜਿਹੜੀਆਂ ਬਚੀਆਂ ਹੋਈਆਂ ਸ਼ਕਤੀਆਂ। ਬਚੀਆਂ ਹੋਈਆਂ ਸ਼ਕਤੀਆਂ ਕਿਹੜੀਆਂ ਹੋਣਗੀਆਂ? ਜਦੋਂ ਸੈਂਟਰ ਤੇ ਸਟੇਟ ਦੇ ਵਿਚਕਾਰ ਜਿਹੜੀਆਂ ਪਾਵਰਸ ਦੀ ਵੰਡ ਕੇ ਕਰ ਦਿੱਤੀ ਜਾਂਦੀ ਆ। ਆਪਾਂ ਸੱਤ ਨੰਬਰ ਸ਼ਡਿਊਲ ਜਿਹੜਾ ਮੈਂ ਹੁਣੇ ਦੱਸ ਕੇ ਹਟਿਆ, ਠੀਕ ਹੈ, ਉਹਦੇ ਵਿੱਚ ਡਿਵੀਜ਼ਨ ਆਫ ਪਾਵਰਸ ਦੀ ਗੱਲ ਕੀਤੀ ਸੀ ਆਪਾਂ। ਡਿਵੀਜ਼ਨ ਆਫ ਪਾਵਰ ਜਿਹਦੇ ਵਿੱਚ ਯੂਨੀਅਨ ਲਿਸਟ, ਸਟੇਟ ਲਿਸਟ ਤੇ ਕੰਕਰੰਟ ਲਿਸਟ ਸੀ, ਠੀਕ ਹੈ। ਉਹਦੇ ਵਿੱਚ ਪਾਵਰਸ ਦੀ ਵੰਡ ਕੀਤੀ ਗਈ ਸੀ ਕਿ ਕਿਹੜੇ ਕਿਹੜੇ ਸਬਜੈਕਟ ਆ ਜਿਨ੍ਹਾਂ ਤੇ ਕੇਂਦਰ ਸਰਕਾਰ ਰੂਲ ਬਣਾ ਸਕਦੀ ਹੈ ਤੇ ਕਿਹੜੇ ਸਬਜੈਕਟ ਹੋਣਗੇ ਜਿਨ੍ਹਾਂ ਤੇ ਸਟੇਟ ਸਰਕਾਰ ਰੂਲ ਬਣਾ ਸਕਦੀ ਹੈ। ਉਹਨਾਂ ਤੋਂ ਇਲਾਵਾ ਜਿਹੜੇ ਵਿਸ਼ੇ ਬਚ ਜਾਣਗੇ, ਠੀਕ ਹੈ, ਜਿਨ੍ਹਾਂ ਨੂੰ ਅਸੀਂ ਰੈਜ਼ੀਡਿਊਲ ਕਹਿ ਦਾਂਗੇ, ਠੀਕ ਹੈ, ਉਹਨਾਂ ਵਿਸ਼ਿਆਂ ਤੇ ਸਿਰਫ ਕੇਂਦਰ ਸਰਕਾਰ ਰੂਲ ਬਣਾਊਗੀ, ਠੀਕ ਹੈ, ਜਿਹੜੇ ਨਾ ਤਾਂ ਸਟੇਟ ਦੇ ਦਾਇਰੇ 'ਚ ਆਉਣਗੇ, ਨਾ ਨਾ ਕਿਸੇ ਹੋਰ ਯੂਟੀ ਦੇ ਦਾਇਰੇ 'ਚ ਆਉਣਗੇ। ਤਾਂ ਉਹਨਾਂ ਨੂੰ ਕੇਂਦਰ ਸਰਕਾਰ ਆਪਣੇ ਦਾਇਰੇ 'ਚ ਰੱਖਦੀ ਹੈ। ਤਾਂ ਇਹਨਾਂ ਨੂੰ ਅਸੀਂ ਰੈਜ਼ੀਡਿਊਲ ਜਾਂ ਬਚੀਆਂ ਹੋਈਆਂ ਸ਼ਕਤੀਆਂ ਕਹਿ ਦਿੰਦੇ ਹਾਂ, ਜਿਹੜੀਆਂ ਸਿਰਫ ਕੇਂਦਰ ਦੇ ਅਧਿਕਾਰ ਖੇਤਰ 'ਚ ਹੀ ਆਉਂਦੀਆਂ। ਫਿਰ ਉਸ ਤੋਂ ਅੱਗੇ ਨੈਕਸਟ ਹੈਗਾ ਆਪਣੇ ਕੋਲ ਜੀ ਆਇਰਲੈਂਡ। ਆਇਰਲੈਂਡ ਤੋਂ ਬੜੀ ਇੰਪੋਰਟੈਂਟ ਚੀਜ਼ ਲਈ ਅਸੀਂ, ਜਿਹੜੀਆਂ ਡੀ ਪੀ ਐਸ ਪੀਸ, ਠੀਕ ਹੈ, Directive Principle of State Policies, ਰਾਜਾਂ ਦੀਆਂ ਨੀਤੀਆਂ ਸੰਬੰਧੀ ਨਿਰਦੇਸ਼ਕ ਸਿਧਾਂਤ। ਰਾਜਾਂ ਦੀਆਂ ਨੀਤੀਆਂ ਸੰਬੰਧੀ ਨਿਰਦੇਸ਼ਕ ਸਿਧਾਂਤ ਅਸੀਂ ਆਇਰਲੈਂਡ ਤੋਂ ਬੋਰੋ ਕੀਤੇ। ਆਇਰਲੈਂਡ ਨੇ ਅੱਗੋਂ ਇਹ ਸਪੇਨ ਤੋਂ ਲਏ ਸੀਗੇ, ਠੀਕ ਹੈ ਜੀ। ਉਸ ਤੋਂ ਬਾਅਦ ਰਾਸ਼ਟਰਪਤੀ ਦੇ ਜਿਹੜੇ ਇਲੈਕਸ਼ਨ ਹੋਣਗੇ, ਇਹਨਾਂ ਦੀ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੋਊਗਾ ਉਹ ਕਿਵੇਂ ਦਾ ਹੋਊਗਾ, ਇਹ ਚੀਜ਼ ਅਸੀਂ ਕਿੱਥੋਂ ਲਈ ਹੈ? ਇਹ ਅਸੀਂ ਆਇਰਲੈਂਡ ਤੋਂ ਬੋਰੋ ਕੀਤੀ ਹੈ, ਠੀਕ ਹੈ ਜੀ। ਤਾਂ ਅੱਜ ਜਿਹੜਾ ਸਾਡਾ ਟੌਪਿਕ ਸੀਗਾ ਇਹ ਸੋਰਸਿਸ ਆਫ ਕਨਸਟੀਟਿਊਸ਼ਨ ਸੀਗਾ, ਠੀਕ ਹੈ। ਇਹ ਲੈਕਚਰ ਇੱਥੇ ਹੀ ਖਤਮ ਹੁੰਦਾ ਹੈ। ਅੱਗਾ ਅਗਲਾ ਲੈਕਚਰ ਹੈ ਜਿਹੜਾ ਆਪਾਂ ਪੰਜ ਕੁ ਮਿੰਟ ਤੱਕ ਫਿਰ ਦੁਬਾਰੇ ਕੰਟੀਨਿਊ ਕਰਦੇ ਹਾਂ, ਠੀਕ ਹੈ ਜੀ। Thank you.